ਇਸ ਟਾਈਮ ਅਗਰ ਗੱਲ ਕਰੀਏ ਮੈਮ, ਸਾਨੂੰ ਇੱਕ ਸਾਲ ਤਕਰੀਬਨ ਹੋ ਚੱਲਾ ਹੈ ਤੇ ਅਸੀਂ ਬਹੁਤ ਸਾਰੀਆਂ ਜਾਨਾਂ ਬਚਾ ਚੁੱਕੇ ਹਾਂ। ਵਿਦਇਨ ਸਾਡਾ ਰਿਸਪੌਂਸ ਟਾਈਮ ਹੈ ਵਿਦਇਨ 3 ਟੂ 5 ਮਿੰਟ ਤੇ ਮੈਕਸਿਮਮ ਅਗਰ ਪੇਸ਼ੈਂਟ ਸਾਨੂੰ ਲੱਗ ਰਿਹਾ ਕਿ ਉਹਨੂੰ ਹਸਪੀਟਲ ਪਹੁੰਚਾਉਣ ਦੀ ਲੋੜ ਹੈ ਤੇ ਅਸੀਂ ਐਂਬੂਲੈਂਸ ਦੀ ਵੇਟ ਨਾ ਕਰਦੇ ਹੋਏ ਉਸ ਨੂੰ ਆਪਣੀ ਗੱਡੀ ਦੇ ਵਿੱਚ ਹੀ ਲੰਮਾ ਪਾ ਕੇ ਜਾਂ ਬਿਠਾ ਕੇ ਤੇ ਉਹਨੂੰ ਸਿਵਲ ਹਸਪੀਟਲ ਐਡਮਿਟ ਕਰਵਾ ਕੇ ਜਾ ਰਹੇ ਸੀਗੇ ਲੁਧਿਆਣਾ, ਉਹਨਾਂ ਦੀ ਔਨ the spot death ਹੋ ਗਈ। ਦੂਜੇ ਲੇਡੀ ਸੀਗੇ, ਉਹਨਾਂ ਨੂੰ ਉਹ ਮਤਲਬ ਸੀਰੀਅਸ ਸੀਗੇ, ਉਹਨਾਂ ਨੂੰ ਐਂਬੂਲੈਂਸ ਬੁਲਾ ਕੇ ਮੁਕੇਰੀਆਂ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਤੇ ਬਟ ਜੋ ਉਹਨਾਂ ਦਾ ਉੱਥੇ ਸਮਾਨ ਪਿਆ ਹੋਇਆ ਸੀਗਾ, ਉਸ ਦੇ ਵਿੱਚ ਗੋਲਡ ਦੀ ਚੈਨ, ਨੈਕਲੇਸ ਤੇ ਰਿੰਗ ਤੇ ਕਾਂਟੇ ਪਏ ਹੋਏ ਸੀਗੇ ਤੇ 1000 ਪਲੱਸ ਉਹਨਾਂ ਦੀ ਮਨੀ ਪਈ ਹੋਈ ਸੀਗੀ, ਜਿਸ ਦੀ ਅਸੀਂ ਪ੍ਰੋਪਰ ਵੀਡੀਓਗ੍ਰਾਫੀ ਕਰਕੇ ਆਪਣੇ ਮੋਬਾਈਲ ਦੇ ਵਿੱਚ ਤੇ ਇੱਕ ਸਿਵਲੀਅਨ ਫੋਨ ਦੇ ਵਿੱਚ ਰਿਕਾਰਡ ਕਰਕੇ ਤੇ ਉਹ ਉਹਨਾਂ ਦੀ ਨਕਦੀ ਹੈ ਤੇ ਜੋ ਸਮਾਨ ਹੈ ਗੋਲਡ ਦਾ, ਉਹਨਾਂ ਦੇ ਪਰਿਵਾਰ ਦੇ ਹਵਾਲੇ ਕੀਤਾ ਗਿਆ।
ਜੇ ਤੁਸੀਂ ਵੀ ਉਹਨਾਂ ਦਾ ਥੋੜ੍ਹਾ ਸਹਿਯੋਗ ਕਰ ਦੋਗੇ ਤੇ ਜਿਹੜੇ ਲੋਕ ਉਸ ਹਾਲਾਤ ਵਿੱਚ ਪਏ ਨੇ, ਜ਼ਖਮੀ ਨੇ, ਤੇ ਉਹਨਾਂ ਦੀ ਬਹੁਤ ਮਦਦ ਹੋਏਗੀ। ਜਿਹੜੀ ਜਾਨ ਜਾ ਰਹੀ ਉਹ
ਸਾਡੇ ਇੱਥੇ ਐਂਬੂਲੈਂਸ ਸੀ, ਕਈ ਵਾਰ ਉਹ ਐਂਬੂਲੈਂਸ ਕਿਤੇ ਹੋਰ ਹੁੰਦੀ ਸੀ ਤੇ ਬੜੀ ਮੁਸ਼ਕਿਲ, ਕੋਈ ਐਕਸੀਡੈਂਟ ਕੇਸ ਆ ਜਾਂਦੇ ਸੀ, ਤੋ ਫਿਰ ਪ੍ਰੋਬਲਮ ਹੋ ਜਾਂਦੀ। ਫਿਰ ਨਾ ਜਦੋਂ ਦੀ SSF ਤੈਨਾਤ ਕੀਤੀ ਗਈ ਹੈ ਤੇ ਇਹ ਜਲਦੀ ਪਹੁੰਚ ਜਾਂਦੀ ਹੈ, ਕਈ ਜਾਨਾਂ ਬਚ ਗਈ।
ਮਤਲਬ
ਇੰਸੀਡੈਂਟ ਜਦੋਂ ਹੁੰਦਾ ਤਾਂ ਉਸਲੇ ਅਗਰ ਨਾ ਇਸ ਤਰ੍ਹਾਂ ਦਾ ਕੋਈ ਸਰਕਾਰ ਦੇ ਵੱਲੋਂ ਕੋਈ ਉਪਰਾਲਾ ਹੋਵੇ ਤਾਂ ਉਸਲੇ ਕਈ ਜਾਨਾਂ ਜਿਹੜੀਆਂ ਜਾ ਸਕਦੀਆਂ, ਪਰ SSF ਦੀ ਤੈਨਾਤ ਕੀਤੀ ਹੈ, ਇਹਦੇ ਨਾਲ ਇਸ ਦਾ ਇੱਕ ਬੜਾ ਵੱਡਾ ਉਪਰਾਲਾ ਇਹ ਹੋਇਆ ਕਿ ਕਈ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਉਹਨਾਂ
ਨਮਸਕਾਰ, ਤੁਸੀਂ ਦੇਖ ਰਹੇ ਹੋ KRT News Network, ਦੇਸ਼ ਕੀ ਆਵਾਜ਼। ਮੈਂ ਤੁਹਾਡੇ ਨਾਲ ਮਹਿਕ ਰੰਧਾਵਾ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਐਸਐਸਐਫ ਹਰ ਜ਼ਿਲ੍ਹੇ ਦੇ ਵਿੱਚ ਤੈਨਾਤ ਕੀਤੀ ਗਈ ਹੈ। ਵੱਖੋ ਵੱਖ ਜ਼ਿਲ੍ਹਿਆਂ ਦੇ ਵਿੱਚ ਸੜਕ ਸੁਰੱਖਿਆ ਫੋਰਸ ਨੂੰ ਤੈਨਾਤ ਕੀਤਾ ਗਿਆ ਔਰ ਆਪ ਦੱਸ ਦਈਏ ਕਿ ਬਾਰ-ਬਾਰ ਕਿਹਾ ਜਾ ਰਿਹਾ ਸੀਗਾ ਕਿ ਕਈ ਜਾਨਾਂ ਇਹਨਾਂ ਦੇ ਕਰਕੇ ਬਚੀਆਂ ਨੇ ਔਰ ਜਿਸ ਦਾ ਉਦਾਹਰਨ ਵੀ ਕਈ ਲੋਕਾਂ ਨੂੰ ਮਿਲਿਆ ਦੇਖਣ ਨੂੰ, ਕਿਉਂਕਿ ਜਿੱਥੇ ਐਂਬੂਲੈਂਸ ਨੂੰ ਆਉਣ ਨੂੰ ਬਹੁਤ ਟਾਈਮ ਲੱਗਦਾ ਸੀ, ਜੇਕਰ ਐਕਸੀਡੈਂਟ ਹੁੰਦਾ ਹੈ, ਕੋਈ ਦੁਰਘਟਨਾ ਵਾਪਰ ਜਾਂਦੀ ਹੈ ਤੇ 2 ਜਾਂ 3 ਮਿੰਟ ਦੇ ਅੰਦਰ ਅੰਦਰ ਜਿਹੜਾ ਉਸ ਥਾਂ ਤੇ, ਉਸ ਲੋਕੇਸ਼ਨ ਤੇ, ਐਕਸੀਡੈਂਟ ਵਾਲੀ ਜਗ੍ਹਾ ਤੇ ਪਹੁੰਚ ਕੇ ਕਈ ਜਾਨਾਂ ਜਿਹੜੀਆਂ ਉਹ ਬਚਾਉਂਦੇ ਨਜ਼ਰ ਆਏ ਨੇ। ਸੋ ਇਹ ਕਿਤੇ ਨਾ ਕਿਤੇ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ ਵੇਖਣ ਨੂੰ ਮਿਲਿਆ ਔਰ ਇਸੇ ਕੜੀ ਦੇ ਚਲਦਿਆਂ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਐਸਐਸਐਫ ਦੇ ਕਈ ਜਿਹੜੇ ਮੁਲਾਜ਼ਮ ਨੇ, ਉਹ ਸਾਡੇ ਨਾਲ ਇੱਥੇ ਮੌਜੂਦ ਨੇ ਔਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮਾਂ ਦੇ ਨਾਲ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਆਪਣਾ?
ਮੇਰਾ ਨਾਮ ਕਾਂਸਟੇਬਲ ਗੁਰਦੀਪ ਸਿੰਘ ਹੈ ਜੀ।
ਸਰ, ਕਿਹੜਾ ਰੂਟ ਤੁਹਾਨੂੰ ਇਸ ਵੇਲੇ ਮਿਲਿਆ ਹੋਇਆ ਹੈ?
ਮੈਡਮ, ਸਾਡਾ ਰੂਟ ਨੰਬਰ 81703 ਹੈ, ਜੋ ਕਿ ਮੀਰਥਲ ਤੋਂ ਚੱਕੀਪੁਲ ਤੱਕ ਜਾਂਦਾ ਹੈ, ਚੱਕੀਪੁਲ ਪਠਾਨਕੋਟ ਤੱਕ ਜਾਂਦਾ ਹੈ।
ਤੇ ਸਰ, ਕੋਈ ਇਸ ਤਰ੍ਹਾਂ ਦੀ ਕੋਈ ਉਦਾਹਰਨ ਦੇ ਸਕਦੇ ਹੋ ਕਿ ਜਦੋਂ ਐਕਸੀਡੈਂਟ ਹੋਇਆ ਹੋਏ ਤੇ ਤੁਸੀਂ ਜਾਨਾਂ, ਕਿੰਨੀਆਂ ਕੁ ਜਾਨਾਂ ਹਜੇ ਤੱਕ ਐਸਐਸਐਫ ਬਚਾ ਚੁੱਕੀ ਹੈ ਜਦੋਂ?
ਇਸ ਟਾਈਮ ਅਗਰ ਗੱਲ ਕਰੀਏ ਮੈਮ, ਸਾਨੂੰ ਇੱਕ ਸਾਲ ਤਕਰੀਬਨ ਹੋ ਚੱਲਾ ਹੈ ਤੇ ਅਸੀਂ ਬਹੁਤ ਸਾਰੀਆਂ ਜਾਨਾਂ ਬਚਾ ਚੁੱਕੇ ਹਾਂ। ਵਿਦਇਨ ਸਾਡਾ ਰਿਸਪੌਂਸ ਟਾਈਮ ਹੈ ਵਿਦਇਨ 3 ਟੂ 5 ਮਿੰਟ ਤੇ ਮੈਕਸਿਮਮ ਅਗਰ ਪੇਸ਼ੈਂਟ ਸਾਨੂੰ ਲੱਗ ਰਿਹਾ ਕਿ ਉਹਨੂੰ ਹਸਪੀਟਲ ਪਹੁੰਚਾਉਣ ਦੀ ਲੋੜ ਹੈ ਤੇ ਅਸੀਂ ਐਂਬੂਲੈਂਸ ਦੀ ਵੇਟ ਨਾ ਕਰਦੇ ਹੋਏ ਉਸ ਨੂੰ ਆਪਣੀ ਗੱਡੀ ਦੇ ਵਿੱਚ ਹੀ ਲੰਮਾ ਪਾ ਕੇ ਜਾਂ ਬਿਠਾ ਕੇ ਤੇ ਉਹਨੂੰ ਸਿਵਲ ਹਸਪੀਟਲ ਐਡਮਿਟ ਕਰਵਾ ਕੇ ਆਉਂਦੇ ਹਾਂ ਜੀ।
ਕਿਹਾ ਜਾ ਰਿਹਾ ਕਿ ਐਸਐਸਐਫ ਕਈ ਲੋਕਾਂ ਦੇ ਲਈ ਵਰਦਾਨ ਜਿਹੜੀ ਉਹ ਸਾਬਤ ਹੋ ਰਹੀ ਹੈ ਔਰ ਜਿਸ ਦਾ ਉਦਾਹਰਨ ਵੀ ਅਸੀਂ ਲੋਕਾਂ ਨੇ ਦੇਖਣ ਨੂੰ ਮਿਲਿਆ। ਆਏ ਦਿਨ ਮੀਡੀਆ ਦੇ ਵਿੱਚ ਸੁਰਖੀਆਂ ਵੀ ਬਣਦੀਆਂ ਨੇ, ਐਸਐਸਐਫ ਨੇ ਜਾਨਾਂ ਬਚਾਈਆਂ ਨੇ। ਸੋ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੋਗੇ?
ਹਾਂਜੀ ਮੈਮ, ਬਿਲਕੁਲ। ਇੱਕ ਇਨਸੀਡੈਂਟ ਤੁਹਾਡੇ ਸਾਹਮਣੇ, ਅਗਰ ਤੁਸੀਂ ਰੋਡ ਦੇ ਉਸ ਸਾਈਡ ਸ਼ੋਅ ਕਰੋਗੇ, ਉੱਥੇ ਬਾਈਕ ਦਾ ਐਕਸੀਡੈਂਟ ਹੋਇਆ ਸੀਗਾ, ਜਿਸ ਵਿੱਚ ਦੋ ਬੰਦਿਆਂ ਦੀਆਂ ਲੈਗਸ ਜੋ ਪੂਰੀ ਤਰ੍ਹਾਂ ਫ੍ਰੈਕਚਰ ਹੋ ਚੁੱਕੀਆਂ ਸੀਗੀਆਂ। ਵਿਦਇਨ 2 ਟੂ 3 ਮਿੰਟ ਅਸੀਂ ਉਸ ਜਗ੍ਹਾ 'ਤੇ ਪਹੁੰਚ ਗਏ ਤੇ ਸਿਚੁਏਸ਼ਨ ਨੂੰ ਅਸੀਂ ਦੇਖਦੇ ਹੋਏ ਅਨੁਮਾਨ ਲਗਾਇਆ ਕਿ ਇਹਨਾਂ ਨੂੰ ਆਪਣੀ ਹੀ ਗੱਡੀ ਦੇ ਵਿੱਚ ਹਸਪੀਟਲ ਛੱਡ ਕੇ ਆਉਣਾ ਬਿਹਤਰ ਰਹੇਗਾ। ਤੇ ਸਾਡੇ ਹਸਪੀਟਲ ਪਹੁੰਚਾਉਣ ਦੇ ਨਾਲ ਜਦੋਂ ਅਸੀਂ ਉਹਨਾਂ ਨਾਲ 2-3 ਮਹੀਨੇ ਬਾਅਦ ਗੱਲ ਕੀਤੀ ਤੇ ਉਹ ਬੰਦੇ ਆਪਣੀ ਮਤਲਬ ਠੀਕ ਸੀਗੇ, ਉਹਨਾਂ ਦੀ ਪਰਫਾਰਮੈਂਸ ਅੱਗੇ ਨਾਲੋਂ ਠੀਕ ਸੀਗੀ, ਬਚ ਗਏ ਉਹ ਮਤਲਬ।
ਜੀ, ਮੈਂ ਪਿੰਡ ਮਿਲਮਾ ਦੀ ਗੱਲ ਕਰਾਂਗੀ ਕਿ ਸਾਨੂੰ ਸੁਣਨ ਨੂੰ ਮਿਲਿਆ, ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਕਿ ਐਕਸੀਡੈਂਟ ਹੋਇਆ ਸੀ ਔਰ ਐਸਐਸਐਫ ਨੇ ਜਿਹੜਾ ਹੈ ਥਾਂ ਤੇ ਜਾ ਕੇ ਉਹਨਾਂ ਦੀ ਬਾਡੀਜ਼ ਜਿਹੜੀ ਹੈ ਉਹ ਹਿਮਾਚਲ ਪੁਲਿਸ ਨੂੰ ਸੌਂਪੀ ਔਰ ਕਈ ਉਹਨਾਂ ਦਾ ਜਿਹੜਾ ਸਮਾਨ ਸੀਗਾ ਉਹ ਰਿਟਰਨ ਉਹਨਾਂ ਦੀ ਫੈਮਿਲੀ ਨੂੰ ਸਹੀ ਸਲਾਮਤ ਕੀਤਾ।
ਬਿਲਕੁਲ ਮੈਮ, ਦੇਖੋ ਕੁਝ ਇਨਸੀਡੈਂਟ ਮੈਮ ਇਦਾਂ ਦੇ ਹੁੰਦੇ ਆ ਜੋ ਕਿ ਸਾਡੇ ਹੱਥ ਵੱਸ ਬਿਲਕੁਲ ਨਹੀਂ ਹੁੰਦੇ। ਜਦੋਂ ਸਾਨੂੰ ਇਨਸੀਡੈਂਟ ਦਾ ਪਤਾ ਲੱਗਾ ਤੇ ਹਾਂਜੀ, 19 ਤਰੀਕ ਨੂੰ ਉਹ ਇਨਸੀਡੈਂਟ ਹੋਇਆ ਸੀਗਾ ਤੇ ਜਦੋਂ ਸਾਨੂੰ ਪਤਾ ਲੱਗਾ ਵਿਦਇਨ 1.5 ਮਿੰਟ ਤੋਂ 2 ਮਿੰਟ ਦੇ ਵਿੱਚ ਅਸੀਂ ਇੰਸੀਡੈਂਟ ਵਾਲੀ ਜਗ੍ਹਾ ਤੇ ਪਹੁੰਚ ਗਏ ਤੇ ਜਾ ਕੇ ਜਦੋਂ ਪਤਾ ਲੱਗਾ, ਇੱਕ ਵਿਅਕਤੀ ਜੋ ਕਿ ਜਾ ਰਹੇ ਸੀਗੇ ਲੁਧਿਆਣਾ, ਉਹਨਾਂ ਦੀ ਔਨ the spot death ਹੋ ਗਈ। ਦੂਜੇ ਲੇਡੀ ਸੀਗੇ, ਉਹਨਾਂ ਨੂੰ ਉਹ ਮਤਲਬ ਸੀਰੀਅਸ ਸੀਗੇ, ਉਹਨਾਂ ਨੂੰ ਐਂਬੂਲੈਂਸ ਬੁਲਾ ਕੇ ਮੁਕੇਰੀਆਂ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਤੇ ਬਟ ਜੋ ਉਹਨਾਂ ਦਾ ਉੱਥੇ ਸਮਾਨ ਪਿਆ ਹੋਇਆ ਸੀਗਾ, ਉਸ ਦੇ ਵਿੱਚ ਗੋਲਡ ਦੀ ਚੈਨ, ਨੈਕਲੇਸ ਤੇ ਰਿੰਗ ਤੇ ਕਾਂਟੇ ਪਏ ਹੋਏ ਸੀਗੇ ਤੇ 1000 ਪਲੱਸ ਉਹਨਾਂ ਦੀ ਮਨੀ ਪਈ ਹੋਈ ਸੀਗੀ, ਜਿਸ ਦੀ ਅਸੀਂ ਪ੍ਰੋਪਰ ਵੀਡੀਓਗ੍ਰਾਫੀ ਕਰਕੇ ਆਪਣੇ ਮੋਬਾਈਲ ਦੇ ਵਿੱਚ ਤੇ ਇੱਕ ਸਿਵਲੀਅਨ ਫੋਨ ਦੇ ਵਿੱਚ ਰਿਕਾਰਡ ਕਰਕੇ ਤੇ ਉਹ ਉਹਨਾਂ ਦੀ ਨਕਦੀ ਹੈ ਤੇ ਜੋ ਸਮਾਨ ਹੈ ਗੋਲਡ ਦਾ, ਉਹਨਾਂ ਦੇ ਪਰਿਵਾਰ ਦੇ ਹਵਾਲੇ ਕੀਤਾ ਗਿਆ ਤੇ ਨਾਲ ਹੀ ਸੰਬੰਧਿਤ ਹਿਮਾਚਲ ਥਾਣਾ ਨੂੰ ਵੀ ਇਨਫੋਰਮ ਕੀਤਾ ਗਿਆ ਇਸ ਬਾਰੇ।
ਜੀ, ਤੁਸੀਂ ਲੋਕਾਂ ਨੂੰ ਕੁਝ ਮੈਸੇਜ ਦੇਣਾ ਚਾਹੁੰਦੇ ਹੋ, ਪਠਾਨਕੋਟ ਦੀ ਜਨਤਾ ਨੂੰ?
ਹਾਂਜੀ, ਬਿਲਕੁਲ ਮੈਮ, ਜੋ ਡਰਾਈਵਿੰਗ ਹੈ, ਇਹ ਰਾਸਤੇ ਬਣੇ ਹੋਏ ਨੇ, ਇਹ ਤੁਹਾਨੂੰ ਤੁਹਾਡੇ ਘਰਾਂ ਤੱਕ ਲੈ ਜਾਣ ਲਈ ਬਣੇ ਹੋਏ ਨੇ। ਕਿਰਪਾ ਆਪਣੀ ਜੋ ਡਰਾਈਵਿੰਗ ਹੈ ਉਹ ਤੁਸੀਂ ਬਹੁਤ ਹੀ ਸਾਵਧਾਨੀ ਦੇ ਨਾਲ ਚਲਾਓ, ਗੱਡੀ ਹੌਲੀ ਚਲਾਓ, ਰਾਤ ਨੂੰ ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰੋ, ਬਿਲਕੁਲ।
ਹੋਰ ਵੀ ਇੱਥੇ ਮੁਲਾਜ਼ਮ ਜੁੜੇ ਨੇ ਸਾਡੇ ਨਾਲ, ਉਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਨਾਂ?
ਐਸਆਈ ਹਰਬੰਸ ਲਾਲ।
ਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਇਨਸੀਡੈਂਟ ਹੋਇਆ ਪਿੰਡ ਮੇਲਮਾ ਦੇ ਵਿੱਚ, ਉਹ ਉਸ ਬਾਰੇ ਤੁਸੀਂ ਕੋਈ ਜਾਣਕਾਰੀ ਸਾਡੇ ਨੂੰ ਸ਼ੇਅਰ ਕਰਨਾ ਚਾਹੁੰਦੇ ਹੋ?
ਹਾਂਜੀ, ਇਹ ਸਾਨੂੰ ਕੋਈ 8 ਕੁ ਵਜੇ, ਕਰੀਬ 8 ਕੁ ਵਜੇ ਨਾ 8:05 ਤੇ ਵਜੇ ਰਾਹਗੀਰ ਨੇ ਦੱਸਿਆ ਵੀ ਇੱਥੇ ਨਾਲ ਹੀ ਪੁਲ ਦੇ ਪਾਰਲੇ ਪਾਸੇ ਇੱਕ ਖਲੋਤੇ ਟਰੱਕ ਦੇ ਵਿੱਚ ਮੋਟਰਸਾਈਕਲ ਵੱਜ ਕੇ ਦੋ ਜਣੇ ਜ਼ਖਮੀ ਹੋ ਗਏ ਨੇ, ਜਿਨ੍ਹਾਂ ਵਿੱਚ ਜਾ ਕੇ ਅਸੀਂ ਮੌਕੇ 'ਤੇ ਵੇਖਿਆ, 3 ਮਿੰਟਾਂ ਵਿੱਚ ਅਸੀਂ ਉੱਥੇ ਪਹੁੰਚੇ ਤੇ ਜਾ ਕੇ ਵੇਖਿਆ ਵੀ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ, ਉਹ ਮੁੰਡਾ ਮਰ ਚੁੱਕਾ ਸੀ। ਉਹ 'ਤੇ ਅਸੀਂ ਚਾਦਰ ਪਾ ਕੇ ਉਹਨੂੰ ਢੱਕ ਦਿੱਤਾ। ਜਿਹੜੀ ਉਹਦੀ ਘਰ ਦੀ ਸੀ, ਉਹਦੀ ਧਰਮ ਪਤਨੀ, ਉਹਦੇ ਸੱਟਾਂ ਲੱਗੀਆਂ ਸੀ, ਉਹਨਾਂ ਹੀ ਚੁੱਕ ਕੇ ਆਪਣੀ ਗੱਡੀ 'ਚ ਪਾਇਆ। ਉਨ ਤੱਕ ਨੂੰ ਐਂਬੂਲੈਂਸ ਆ ਗਈ। ਐਂਬੂਲੈਂਸ ਨੂੰ ਅਸੀਂ ਮਤਲਬ ਕਿ ਜਿਹੜਾ ਉਹਨੂੰ ਜਿਹੜੀ ਆਪਣੇ ਸੱਟਾਂ ਲੱਗੀ ਲੇਡੀਜ਼, ਉਹਨਾਂ ਦੇ ਹਵਾਲੇ ਕੀਤੀ। ਉਹਨਾਂ ਨੇ ਮੁਕੇਰੀਆਂ ਹਸਪੀਟਲ ਦਾਖਲ ਕਰਾਤੀ। ਤੇ ਜਿਹੜਾ ਐਕਸੀਡੈਂਟ ਜਿਹੜਾ ਹੋਇਆ, ਉਹਨਾਂ ਦੇ ਬਾਰੇ ਹਿਮਾਚਲ ਪੁਲਿਸ ਦਾ ਏਰੀਆ ਪੈਂਦਾ ਸੀ। ਉਹਨਾਂ ਨੂੰ ਹਿਮਾਚਲ ਪੁਲਿਸ ਨੂੰ ਮਤਲਬ ਕਿ ਠਾਕਰਵਾਲ ਚੌਂਕੀ ਪੈਂਦੀ ਹੈ, ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਆਣ ਕੇ ਤੇ ਕਾਰਵਾਈ ਕੀਤੀ।
ਹੋਰ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਤੁਹਾਡਾ ਨਾਮ?
ਮੇਰਾ ਨਾਮ ਲੇਡੀ ਕਾਂਸਟੇਬਲ ਮਨੀਸ਼ਾ ਕੁਮਾਰੀ।
ਤੁਸੀਂ ਵੀ ਮੈਮ ਐਸਐਸਐਫ ਦੀ ਟੀਮ ਦੇ ਵਿੱਚ ਹੋ। ਕਈ ਵਾਰ ਇਸੇ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਪੁਲਿਸ ਉਸ ਥਾਂ ਤੇ ਪਹੁੰਚਦੀ ਹੈ, ਹੈਲਪ ਕਰਦੀ ਹੈ, ਕਈ ਲੋਕ ਜਿਹੜਾ ਹੈ ਉਹ ਡਰ ਦੇ ਨਾਲ ਜਿਹੜਾ ਉੱਥੇ ਐਕਸੀਡੈਂਟ ਹੁੰਦਾ ਔਰ ਛੱਡ ਕੇ ਚਲੇ ਜਾਂਦੇ ਨੇ, ਉਹ ਹਾਲਾਤਾਂ ਤੋਂ ਭੱਜਦੇ ਨਜ਼ਰ ਆਉਂਦੇ ਨੇ। ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਮੈਮ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਪਲੀਜ਼ ਇਹ ਜਿਹੜੀ ਫੋਰਸ ਬਣਾਈ ਗਈ ਹੈ ਜਾਂ ਪੁਲਿਸ ਹੈਗੀ ਹੈ, ਇਹ ਤੁਹਾਡੀ ਹੈਲਪ ਲਈ ਬਣਾਈ ਗਈ ਹੈ। ਜੇ ਤੁਸੀਂ ਵੀ ਉਹਨਾਂ ਦਾ ਥੋੜ੍ਹਾ ਸਹਿਯੋਗ ਕਰ ਦੋਗੇ ਤੇ ਜਿਹੜੇ ਲੋਕ ਉਸ ਹਾਲਾਤ ਵਿੱਚ ਪਏ ਨੇ, ਜ਼ਖਮੀ ਨੇ, ਤੇ ਉਹਨਾਂ ਦੀ ਬਹੁਤ ਮਦਦ ਹੋਏਗੀ। ਜਿਹੜੀ ਜਾਨ ਜਾ ਰਹੀ ਹੈ ਉਹ ਬਚ ਸਕਦੀ ਹੈ।
ਜੀ, ਬਹੁਤ ਧੰਨਵਾਦ ਮੈਮ।
ਹਾਂਜੀ। Thank you.
ਤੁਸੀਂ ਮੈਮ ਕੀ ਨਾਮ?
ਮੇਰਾ ਨਾਮ ਬਿੰਦੀਆ, ਪਿੰਡ ਭੂਰ ਦੀ ਸਰਪੰਚ।
ਠੀਕ ਹੈ, ਸਾਡੇ ਨਾਲ ਇੱਥੇ ਸਰਪੰਚ ਇੱਥੋਂ ਪਿੰਡ ਦੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਬਹੁਤ ਸਵਾਗਤ ਹੈ ਤੁਹਾਡਾ। ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਐਸਐਸਐਫ ਹਰ ਜ਼ਿਲ੍ਹੇ ਦੇ ਵਿੱਚ ਤੈਨਾਤ ਹੈ ਔਰ ਲੋਕਾਂ ਦੇ ਲਈ ਵਰਦਾਨ ਸਾਬਤ ਹੁੰਦੀ ਨਜ਼ਰ ਆ ਰਹੀ ਹੈ, ਕਈ ਲੋਕਾਂ ਦੀ ਜਾਨਾਂ ਜਿਹੜੀਆਂ ਨੇ, ਕੀਮਤੀ ਜਾਨਾਂ ਇਸ ਨੂੰ ਕਹਿ ਸਕਦੇ ਹਾਂ ਕਿ ਬਚਦੀ ਹੋਈ ਨਜ਼ਰ ਆ ਰਹੀਆਂ ਨੇ?
ਸਾਡੇ ਪਿੰਡ ਵਿੱਚ ਜਿਹੜੀ ਐਸਐਸਐਫ ਤੈਨਾਤ ਕੀਤੀ ਹੈ, ਉਹ ਬਹੁਤ ਵਧੀਆ ਹੈ। ਪਹਿਲੇ ਸਾਡੇ ਇੱਥੇ ਐਂਬੂਲੈਂਸ ਸੀ, ਕਈ ਵਾਰ ਉਹ ਐਂਬੂਲੈਂਸ ਕਿਤੇ ਹੋਰ ਹੁੰਦੀ ਸੀ ਅਤੇ ਬੜੀ ਮੁਸ਼ਕਿਲ ਕੋਈ ਐਕਸੀਡੈਂਟ ਕੇਸ ਆ ਜਾਂਦੇ ਸੀ, ਤੋ ਫਿਰ ਪ੍ਰੋਬਲਮ ਹੋ ਜਾਂਦੀ। ਫਿਰ ਨਾ ਜਦੋਂ ਦੀ ਐਸਐਸਐਫ ਤੈਨਾਤ ਕੀਤੀ ਗਈ ਹੈ ਅਤੇ ਇਹ ਜਲਦੀ ਪਹੁੰਚ ਜਾਂਦੀ ਹੈ।
ਮਤਲਬ
ਕਈ ਜਾਨਾਂ ਬਚ ਗਈਆਂ ਇਹਦੇ ਨਾਲ।
ਕਈ ਜਾਨਾਂ ਬਚ ਗਈਆਂ।
ਹਾਂਜੀ ਹਾਂਜੀ।
ਤੁਸੀਂ ਮੰਨਦੇ ਹੋ ਕਿ ਬਹੁਤ ਸੋਹਣਾ ਜਿਹੜਾ ਜ਼ਮੀਨੀ ਪੱਧਰ ਤੇ ਕੰਮਕਾਜ ਕਰਦੀ ਨਜ਼ਰ ਆ ਰਹੀ ਹੈ?
ਹਾਂਜੀ ਹਾਂਜੀ, ਬਹੁਤ ਜ਼ਰੂਰੀ।
ਜੋ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ, ਵਧੀਆ?
ਬਹੁਤ ਵਧੀਆ ਮੈਮ।
ਜੀ, ਬਹੁਤ ਧੰਨਵਾਦ।
Thank.
Sir, ਤੁਹਾਡਾ ਨਾਮ?
ਮੈਮ, ਮੇਰਾ ਨਾਮ ਰਮੇਸ਼ ਕੁਮਾਰ ਹੈ, ਮੈਂ ਸਾਬਕਾ ਮੈਂ ਹਾਂ, ਮੈਂ ਸਥਾਨੀ ਨਿਵਾਸੀ ਹਾਂ ਔਰ ਸਾਬਕਾ ਮੈਂ ਪੰਚਾਇਤ ਸਮਿਤੀ ਮੈਂਬਰ ਹਾਂ।
ਇੱਥੋਂ ਦੇ ਰਹਿਣ ਵਾਲੇ, ਸਥਾਨੀ ਨਿਵਾਸੀ? ਕੀ ਕਹਿਣਾ ਚਾਹੋਗੇ ਕਿ ਐਸਐਸਐਫ ਜਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ, ਵਧੀਆ ਕੰਮ ਕਰ ਰਹੀ ਹੈ?
ਮੈਂ ਇਹ ਕਹਿਣਾ ਚਾਹੁੰਦਾ ਕਿ ਦੇਖੋ, ਜੋ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ, ਐਸਐਸਐਫ ਦਾ ਜੋ ਤੈਨਾਤ ਕੀਤੀ ਹੈ, ਇਹ ਤਾਂ ਇੱਕ ਬੜਾ ਵੱਡਾ ਇੱਕ ਉਪਰਾਲਾ ਹੈ, ਕਿਉਂਕਿ ਹਾਈਵੇ ਦੇ ਉੱਤੇ ਜਿਹੜਾ ਇਨਸੀਡੈਂਟ ਹੁੰਦਾ ਹੈ, ਇਨਸੀਡੈਂਟ ਜਿਹੜਾ ਹੁੰਦਾ ਤਾਂ ਉਸ ਲਈ ਅਗਰ ਨਾ ਇਸ ਤਰ੍ਹਾਂ ਦੇ ਕੋਈ ਸਰਕਾਰ ਦੇ ਵੱਲੋਂ ਉਹ ਉਪਰਾਲਾ ਹੋਵੇ ਤਾਂ ਉਹਦੀਆਂ ਕਈ ਜਾਨਾਂ ਜਿਹੜੀਆਂ ਜਾ ਸਕਦੀਆਂ, ਪਰ ਐਸਐਸਐਫ ਦੀ ਤੈਨਾਤ ਕੀਤੀ ਹੈ, ਇਹਦੇ ਨਾਲ ਇਸਦਾ ਇੱਕ ਬੜਾ ਵੱਡਾ ਉਪਰਾਲਾ ਇਹ ਹੋਇਆ ਕਿ ਕਈ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਉਹਨਾਂ ਦਾ ਬਚਾਓ ਹੋਇਆ। ਔਰ ਇਹਨਾਂ ਨੂੰ ਜਿਸਲੇ ਵੀ ਰਿਪੋਰਟ ਮਿਲਦੀ ਹੈ ਜਾਂ ਸੂਚਨਾ ਮਿਲਦੀ ਹੈ, ਇਹ ਸਮੇਂ ਤੋਂ ਪਹਿਲਾਂ, ਮੈਂ ਤਾਂ ਕਹਾਂਗਾ ਸਮੇਂ ਤੋਂ ਪਹਿਲਾਂ ਇਹ ਉਹਨਾਂ ਨੂੰ ਟੇਕ ਆਫ ਕਰਦੇ ਨੇ ਔਰ ਉਹਨਾਂ ਨੂੰ ਹੋਸਪਿਟਲ ਲੈ ਕੇ ਜਾਂਦੇ ਨੇ, ਜਿਹਦੇ ਨਾਲ ਸਾਡੀ ਜਿਹੜੀ ਕੀਮਤੀ ਜਾਨਾਂ ਜਿਹੜੀਆਂ ਉਹ ਬਚ ਜਾਂਦੀਆਂ।
ਅੱਛਾ ਸਰ, ਇਸ ਤਰ੍ਹਾਂ ਦਾ ਵੀ ਇਨਸੀਡੈਂਟ ਕਈ ਵਾਰ ਅਸੀਂ ਵੇਖਣ ਨੂੰ ਮਿਲਦਾ ਅਸੀਂ ਤੇ ਮੀਡੀਆ ਦੇ ਵਿੱਚ ਹੈ ਕਿ ਬਚਦਾ ਹੁੰਦਾ ਹੈ ਬੰਦਾ, 2 ਮਿੰਟ ਦਾ ਸਿਰਫ ਫਰਕ ਰਹਿ ਜਾਂਦਾ ਔਰ ਬੰਦੇ ਦੇ ਸਾਹ ਚੱਲ ਜਾਂਦੇ ਨੇ, ਤੇ ਕਿਤੇ ਨਾ ਕਿਤੇ ਫਰਕ ਦੇਖਣ ਨੂੰ ਮਿਲਿਆ ਹੁਣ ਕਿ ਸਮੇਂ ਸਿਰ ਪਹੁੰਚ ਜਾਂਦੀ ਹੈ ਐਸਐਸਐਫ?
ਬਿਲਕੁਲ ਜੀ, ਇਹ ਤਾਂ ਬਿਲਕੁਲ ਅਸੀਂ ਕਹਿੰਦੇ ਹਾਂ ਕਿ ਤੁਸੀਂ ਐਸਐਸਐਫ ਦਾ ਅੱਜ ਤਾਂ ਕਹਾਂਗੇ ਵੀ ਬਹੁਤ ਵੱਡਾ ਉਪਰਾਲਾ ਵੀ ਸਰਕਾਰ ਦਾ ਵੀ ਜਿਹੜਾ ਕਿ ਇਹਨਾਂ ਨੇ ਐਸਐਸਐਫ ਨੂੰ ਤੈਨਾਤ ਕੀਤਾ।
ਪੰਜਾਬ ਸਰਕਾਰ ਨੂੰ ਕੀ ਕਹੋਗੇ?
ਔਰ ਦੂਸਰਾ ਵੀ ਇਹ ਬਹੁਤ ਅੱਛੀ ਹੈ, ਜਿਹੜਾ ਤੁਸੀਂ ਕਹਿੰਦੇ ਪਏ ਹੋ ਵੀ ਕਈ ਵਾਰ ਇੰਸੀਡੈਂਟ ਇਸ ਤਰ੍ਹਾਂ ਹੁੰਦਾ ਵੀ ਜਿਹੜਾ ਵੀ ਜਾਨ ਜਿਹੜੀ ਔਨ the spot ਵੀ ਹੋ ਸਕਦਾ। ਕੋਸ਼ਿਸ਼ ਤਾਂ ਉਹਨਾਂ ਦੀ ਇਹ ਹੈ ਵੀ ਇਸ ਨੂੰ ਬਚਾਇਆ ਜਾ ਸਕੇ। ਬਾਕੀ ਦੂਸਰਾ ਵੀ ਉਸ ਪਰਮਾਤਮਾ ਦੇ ਹੱਥ ਵੀ ਹੈ।
ਤਾਂ ਹੀ ਕਿਹਾ ਜਾਂਦਾ ਸੜਕ ਸੁਰੱਖਿਆ ਫੋਰਸ।
ਸੜਕ ਸੁਰੱਖਿਆ।
ਧੰਨਵਾਦ, ਬਹੁਤ ਧੰਨਵਾਦ।
ਐਸਐਸਐਫ ਵਧੀਆ ਕੰਮ ਕਰਨ ਦੀ ਜੀ। ਇਸ ਤੋਂ ਪਹਿਲੇ ਵੀ ਸਾਡੇ ਇੱਥੇ ਐਂਬੂਲੈਂਸ ਸੀ, ਡਾਕਟਰ ਬਲਦੇਵ ਰਾਜ ਚਾਵਲਾ ਸਾਡੇ ਹੈਲਥ ਮਿਨਿਸਟਰ ਹੁੰਦੇ ਸੀ, ਬੜੇ ਸਾਲ ਰਹੀ ਹੈ। ਐਮਰਜੈਂਸੀ ਜਿਸਲੇ ਪੈਂਦੀ ਹੈ ਤੇ ਇਹ ਜਿਹੜੀ ਫੋਰਸ ਹੈ, ਪੁਲਿਸ ਹੈ, ਜਿਹਨਾਂ ਨੂੰ ਇਹ ਡਿਊਟੀ ਮਿਲਦੀ ਹੈ, ਟਾਈਮ ਦੀ ਕਰਦੇ ਆ।
ਜੀ ਜੀ
ਬੜਾ ਬਚਾਅ ਹੁੰਦਾ ਜੀ। ਕਦੇ ਐਕਸੀਡੈਂਟ, ਪਹਿਲੇ ਸਿੰਗਲ ਰੋਡ ਹੁੰਦਾ ਸੀ, ਬੜੇ ਐਕਸੀਡੈਂਟ ਹੁੰਦੇ ਹੁੰਦੇ ਸੀ ਤੇ ਸਾਡੇ ਇੱਥੇ ਐਂਬੂਲੈਂਸ ਸੀ, ਮੌਕੇ ਦਾ ਹੀ ਫੋਨ ਕਰਦੇ ਸੀ ਤੇ ਉਹ ਲੈ ਜਾਂਦੇ ਸੀ।
ਜੀ
ਇਸ ਤਰ੍ਹਾਂ ਦਾ ਕੰਮ ਇਹੋ ਕਰਨ ਦੇ, ਬਹੁਤ ਵਧੀਆ ਜੀ।
ਮਤਲਬ ਜੇਕਰ ਐਕਸੀਡੈਂਟ ਹੋ ਜੇ ਤੇ ਕਿੰਨੀ ਦੇਰ ਚ ਪਹੁੰਚਦੇ ਨੇ?
ਹਾਂਜੀ ਹਾਂਜੀ। ਇਹ ਪਠਾਨਕੋਟ ਤੇ 5-7 ਮਿੰਟ 'ਚ ਪਹੁੰਚ ਜਾਂਦੇ।
ਠੀਕ ਹੈ, ਜੇ ਤੁਹਾਡੇ ਇੱਧਰ ਰੂਟ ਤੇ ਹੋਣ ਤੇ ਫਿਰ ਕਿੰਨੇ ਦੇਰ 'ਚ?
5-7 ਮਿੰਟ 'ਚ। ਸਾਡੇ ਪਠਾਨਕੋਟ ਇੱਥੋਂ 5-7 ਮਿੰਟ 'ਚ ਹੀ ਹੈ ਜੀ। ਸਾਡੇ ਤੇ ਕੋਈ ਰੁਕਾਵਟ ਹੀ ਨਹੀਂ ਇੱਥੇ, ਕੋਈ ਰੇਲਵੇ ਫਾਟਕ ਨਹੀਂ ਹੈ।
ਜੀ ਜੀ ਮਤਲਬ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਵੱਲੋਂ ਜੋ ਕੀਤਾ ਗਿਆ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਠੀਕ ਹੈ ਜੀ।
ਹਾਂਜੀ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਸ਼ਾਮ ਹੈ ਜੀ।
ਕੁਝ ਕਹਿਣਾ ਚਾਹੋਗੇ ਐਸਐਸਐਫ ਦੇ ਬਾਰੇ ਕਿ ਜਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ?
ਵਧੀਆ ਮੈਡਮ, ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਰੋਡ 'ਤੇ ਕੋਈ ਵੀ ਜਾਨ ਪਹਿਲੇ ਜਿੱਦਾਂ ਮਿੰਟਾਂ 'ਚ ਚੱਲ ਜਾਂਦੀ ਸੀ, ਉਹਨਾਂ ਦਾ ਬਚਾਅ ਹੋਇਆ, ਕਈ ਜਾਨਾਂ ਬਚ ਜਾਂਦੀਆਂ, ਕਈ ਘਰ ਉੱਜੜਨ ਤੋਂ ਬਚ ਜਾਂਦੇ ਆ, ਯਾਨੀ ਕਿ ਵਧੀਆ, ਹਰ ਚੀਜ਼ ਵਧੀਆ ਹੈਗੀ ਹੈ, ਟਾਈਮ ਤੋਂ ਪਹਿਲੇ ਪਹੁੰਚ ਜਾਂਦੇ ਆ। ਹਾਂਜੀ।
ਤੇ ਜਿਸ ਤਰੀਕੇ ਕੋਈ ਇਨਸੀਡੈਂਟ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੋਗੇ?
ਹਾਂਜੀ, ਇੱਕ ਸਾਡੇ ਨੰਗਲ ਹੋਇਆ ਸੀਗਾ ਹੁਣ ਪਿਛਲੇ ਥੋੜ੍ਹੇ ਦਿਨਾਂ 'ਚ, ਉੱਥੇ ਲੇਡੀਜ਼ ਦੀ ਤਾਂ ਜਾਨ ਚੱਲ ਗਈ ਸੀ ਪਰ ਮੁੰਡਾ ਬਚ ਗਿਆ ਸੀਗਾ। ਟਾਈਮ 'ਤੇ ਪਹੁੰਚ ਗਏ ਸੀਗੇ, ਮੈਂ ਕੋਲ ਕੀਤੀ ਸੀ ਇਹਨਾਂ ਨੂੰ, ਇਹ ਵਿੱਚ ਦੀ 2-3 ਮਿੰਟ ਦੇ ਵਿੱਚ ਪਹੁੰਚ ਗਏ ਸੀਗੇ ਉੱਥੇ।
ਜੀ ਜੀ ਹੋਰ ਕੁਝ ਕਹਿਣਾ ਚਾਹੋਗੇ ਪੰਜਾਬ ਸਰਕਾਰ ਦਾ ਕਿਸ ਤਰੀਕੇ ਦਾ ਨਾਲ ਉਪਰਾਲਾ?
ਹਾਂਜੀ। ਸਰਕਾਰ ਵਧੀਆ ਕੀਤਾ ਕੰਮ ਸਰਕਾਰ ਨੇ, ਜੋ ਰੋਡ ਸੇਫਟੀ ਸਿਕਿਉਰਿਟੀ ਫੋਰਸ ਲਾਈ ਹੈ, ਵਧੀਆ ਉਪਰਾਲਾ ਹੈਗਾ ਸਰਕਾਰ ਵੱਲੋਂ ਜੀ।
ਅੱਛਾ, ਜਿੱਥੇ ਐਂਬੂਲੈਂਸ ਅੱਧੇ ਅੱਧੇ ਘੰਟੇ ਬਾਅਦ ਜਾਂ 15 ਮਿੰਟ ਬਾਅਦ ਪਹੁੰਚਦੀ ਸੀਗੀ, ਟਾਈਮ ਤੇ ਨਹੀਂ ਪਹੁੰਚਦੀ ਸੀਗੇ, ਤੇ ਹੁਣ ਐਸਐਸਐਫ ਟਾਈਮ ਤੇ ਪਹੁੰਚਦੀ ਹੈ? ਵਿਦਇਨ ਕਿੰਨੇ ਮਿੰਟਸ?
ਹਾਂਜੀ, ਬਿਲਕੁਲ। 2 ਮਿੰਟਸ ਓਨਲੀ। ਇਹਨਾਂ ਨੂੰ 2-3 ਮਿੰਟ ਤੱਕ ਕਾਲ ਕਰੋ ਅਤੇ ਪਹੁੰਚ ਜਾਂਦੇ ਆ।
2 ਮਿੰਟਸ ਬਹੁਤ ਫਾਸਟ ਸਰਵਿਸ ਕਹਿ ਰਹੇ ਹੋ।
ਬਹੁਤ ਜਲਦੀ ਸਰਵਿਸ, ਹਾਂਜੀ, ਇਹਨਾਂ ਦੀ।
ਜੀ ਜੀ
ਸਾਡੇ ਹਾਈਵੇ 'ਤੇ ਹੀ ਹੈਗੇ ਆ, 9-10 ਕਿਲੋਮੀਟਰ ਦੇ ਵਿੱਚ ਹੀ ਹੁੰਦੇ ਆ, 2-3 ਮਿੰਟ ਲੱਗਦੇ ਜ਼ਿਆਦਾ ਤੋਂ ਜ਼ਿਆਦਾ।
ਜੀ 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 ਬਹੁਤ ਧੰਨਵਾਦ ਸਰ।
ਹਾਂਜੀ। ਜੀ ਮੈਮ।
ਸੋ ਦੱਸ ਦਈਏ ਕਿ ਆਪਾਂ ਲੋਕਾਂ ਦੇ ਨਾਲ ਵੀ ਗੱਲ ਕੀਤੀ ਹੈ, ਇੱਥੇ ਪਿੰਡ ਦੇ ਸਰਪੰਚ ਵੀ ਮੌਜੂਦ ਸੀ, ਸਾਬਕਾ ਸਰਪੰਚ ਵੀ ਮੌਜੂਦ ਸੀ ਔਰ ਐਸਐਸਐਫ ਦੀ ਪੂਰੀ ਟੀਮ ਬਕਾਇਦਾ ਇੱਥੇ ਮੌਜੂਦ ਸੀ। ਔਰ ਬਾਰ-ਬਾਰ ਜਿਹੜਾ ਕਿਹਾ ਜਾਂਦਾ ਸੀ ਕਿ ਵੱਖੋ-ਵੱਖ ਥਾਵਾਂ ਤੇ ਐਕਸੀਡੈਂਟ ਜਿਹੜੇ ਉਹ ਵੇਖਣ ਨੂੰ ਮਿਲਦੇ ਆ, ਖਾਸ ਕਰ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਸੰਘਣੀ ਧੁੰਦ ਪੈਂਦੀ ਹੈ ਔਰ ਜਿਸ ਕਰਕੇ ਕਈ ਐਕਸੀਡੈਂਟ ਜਿਹੜੇ ਆ ਹੋ ਜਾਂਦੇ ਆ, ਪਰ ਐਸਐਸਐਫ ਸੜਕ ਸੁਰੱਖਿਆ ਫੋਰਸ ਪੰਜਾਬ ਸਰਕਾਰ ਦੇ ਵੱਲੋਂ ਵਧੀਆ ਉਪਰਾਲਾ ਲੋਕਾਂ ਦਾ ਕਹਿਣਾ ਕਿ ਕੀਤਾ ਗਿਆ ਔਰ ਐਸਐਸਐਫ ਜਿਹੜੀ ਹੈ ਹਰ ਰੂਟ ਤੇ ਤੈਨਾਤ ਕੀਤੀ ਗਈ ਹੈ। ਜੇਕਰ ਕੋਈ ਇਹੋ ਅਣਸੁਖਾਵੀਂ ਘਟਨਾ ਵੀ ਵਾਪਰ ਜਾਂਦੀ ਹੈ, ਦੁਰਘਟਨਾ ਹੋ ਜਾਂਦੀ ਹੈ ਔਰ ਕਈ ਕੀਮਤੀ ਜਾਨਾਂ ਇਹਨਾਂ ਦੇ ਵੱਲੋਂ ਬਚਾਈਆਂ ਗਈਆਂ ਨੇ। ਸੋ ਇਹਨਾਂ ਨੇ ਇਹ ਵੀ ਇੱਕ ਇਨਸੀਡੈਂਟ ਸ਼ੇਅਰ ਕੀਤਾ ਕਿ 19 ਮਾਰਚ 2025 ਦਾ ਇਨਸੀਡੈਂਟ ਹੈ, ਜਦੋਂ ਪਿੰਡ ਮਿਲਮਾ ਦੇ ਵਿੱਚ ਇੱਕ ਦੰਪਤੀ ਦਾ ਜਿਹੜਾ ਉਹਨਾਂ ਦੀ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਕਈ ਸਮਾਨ ਜਿਹੜਾ ਕੀਮਤੀ ਸਮਾਨ ਉਹਨਾਂ ਦੇ ਘਰ ਤੱਕ ਜਿਹੜਾ ਸੁਰੱਖਿਅਤ ਰਿਟਰਨ ਜਿਹੜਾ ਉਹ ਕੀਤਾ ਗਿਆ। ਸੋ ਅੱਜ ਦੇ ਲਈ ਇੰਨਾ ਹੀ। ਦੇਖਦੇ ਰਹੋ ਮੇਰੇ ਨਾਲ KRT News Network. ਮੈਂ ਮਹਿਕ ਰੰਧਾਵਾ, ਪਠਾਨਕੋਟ।